ਜਿਹੜੀ ਹੁਕਮਨਾਮਿਆਂ ਨੂੰ ਢਾਹ ਲਾਈ ਹੈ, ਉਹਨਾਂ ਦਾ ਫੈਸਲਾ ਕਿਵੇਂ ਹੋਵੇਗਾ, ਕਿਵੇਂ ਇਹਨਾਂ ਤਮਾਮ ਚੀਜ਼ਾਂ ਨੂੰ ਦੇਖਦੇ ਹੋ?
ਜਿਹੜੇ ਤਰੀਕੇ ਨਾਲ ਅਕਾਲ ਤਖਤ ਦੀ ਫਸੀਲ ਤੋਂ ਇਹ ਸਾਰਾ ਕੁਝ ਹੋਇਆ, ਹਿੰਦੁਸਤਾਨ ਦੀ ਸਰਕਾਰ ਨੇ ਬਹੁਤ ਗੰਭੀਰ ਨੋਟਿਸ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਦੇ ਸਾਰੇ ਹੱਥਕੰਡੇ ਸੀ ਜਿਹੜੇ ਉਹ ਵਰਤੇ ਕਿ ਜਿਹੜਾ 2 ਦਸੰਬਰ ਨੂੰ ਜਿਹੜਾ ਸਾਰਾ ਕੁਝ ਹੋਇਆ ਹੈ, ਉਹ ਸਾਰਾ ਕੁਝ ਤਹਿਸ ਨਹਿਸ ਕੀਤਾ ਜਾਵੇ। ਜੇਡੀ ਕਨਿੰਗਮ ਨੇ ਸਾਫ਼ ਲਿਖਿਆ ਵੀ ਜਿਹੜਾ ਸਿੱਖ ਧਰਮ ਹੈ, ਇਹਦੇ ਵਿੱਚ ਬ੍ਰਾਹਮਣੀਕਲ ਜਿਹੜਾ ਸਿਸਟਮ ਹੈ, ਉਹਨੇ ਆਪਦੀਆਂ ਬੜੀਆਂ ਸੀਰੀਅਸ ਇਨਰੋਡਸ ਬਣਾ ਲਈਆਂ ਨੇ ਤੇ ਉਹ ਟਾਈਮ ਦੂਰ ਨਹੀਂ ਜਦੋਂ ਸਿੱਖ ਧਰਮ ਹੈ ਜਿਹੜਾ ਉਹ ਬ੍ਰਾਹਮਣਿਜ਼ਮ ਦੇ ਵਿੱਚ ਜਜ਼ਬ ਹੋ ਜਾਏਗਾ। ਜਦੋਂ ਟੌਹੜਾ ਖਤਮ ਹੋ ਗਿਆ, ਉਸ ਤੋਂ ਬਾਅਦ ਫਿਰ ਇਕੱਲੇ ਬਾਦਲ ਦੇ ਹੱਥ 'ਚ ਕੰਟਰੋਲ ਆ ਗਿਆ। ਫਿਰ ਤਾਂ ਇਹਨੇ ਕੁਛ ਅੱਗਾ ਪਿੱਛਾ ਵੇਖਿਆ ਹੀ ਨਹੀਂ। ਫਿਰ ਤਾਂ ਸਿੱਖ ਧਰਮ ਨੂੰ ਤੇ ਸਿੱਖ ਸਿਧਾਂਤਾਂ ਨੂੰ ਮਲੀਆਮੇਟ ਕਰਨ ਵਾਸਤੇ ਬਾਦਲ ਨੇ ਤੇ ਬਾਦਲ ਪਰਿਵਾਰ ਨੇ ਆਪਦਾ ਸਾਰਾ ਜ਼ੋਰ ਇਸੇ ਗੱਲ ਤੇ ਲਾਤਾ ਕਿ ਦਿੱਲੀ ਦੀ ਸਰਕਾਰ ਨੂੰ ਖੁਸ਼ ਕਰਨ ਵਾਸਤੇ ਅਕਾਲ ਤਖਤ ਦੀ ਜਿਹੜੀ ਮਹਿਮਾ ਹੈ ਉਹਨੂੰ ਕਿਸ ਤਰ੍ਹਾਂ ਖਤਮ ਕੀਤਾ ਜਾਏ। ਭਾਵੇਂ ਕਹਿਣ ਨੂੰ ਤਾਂ ਇਹ ਕਹਿੰਦੇ ਨੇ ਕਿ ਅਸੀਂ ਸ਼ਹੀਦੀ ਸਮਾਰਕਾਂ ਬਣਾਈਆਂ, ਸ਼ਹੀਦੀ ਯਾਦਗਾਰਾਂ ਬਣਾਈਆਂ, ਅਸੀਂ ਬਹੁਤ ਕੁਝ ਕੀਤਾ, ਪਰ ਜੇ ਡੂੰਘਾਈ 'ਚ ਜਾਈਏ ਤਾਂ ਇਹਨਾਂ ਨੇ ਸਿਵਾਏ ਅਕਾਲ ਤਖਤ ਨੂੰ ਤੇ ਸਿੱਖ ਧਰਮ ਨੂੰ ਹਿੰਦੂ ਧਰਮ ਦੇ ਥੱਲੇ ਲਾਉਣ ਤੋਂ ਹੋਰ ਕੁਝ ਨਹੀਂ ਕੀਤਾ। ਹਿੰਦੂ ਧਰਮ ਜਿਹੜਾ ਉਹ ਸਟੇਟ ਰਿਲੀਜਨ ਹੋਣਾ ਚਾਹੀਦਾ, ਹੋਰ ਇੱਥੇ ਕੋਈ ਰਹਿ ਨਹੀਂ ਸਕਦਾ ਹਿੰਦੂ ਧਰਮ ਤੋਂ ਬਿਨਾਂ। ਇਹ ਉਹਨਾਂ ਦਾ ਮਤਲਬ ਫਲਸਫਾ ਹੈ। ਇਸ ਫਲਸਫੇ ਨੂੰ ਬਾਦਲ ਨੇ ਤਹਿ ਦਿਲ ਨਾਲ ਇਹਨੂੰ ਸਿੱਖਾਂ ਦੇ ਉੱਤੇ ਲਾਗੂ ਕੀਤਾ। ਇਹ ਜਿਹੜੇ ਬੰਦੇ ਨੇ, ਇਹਨਾਂ ਨੇ ਸਿੱਖ ਧਰਮ ਨੂੰ ਬੜੀ ਢਾਹ ਲਾਈ ਹੈ, ਬਹੁਤ ਨੁਕਸਾਨ ਪਹੁੰਚਾਇਆ। ਇਹਨਾਂ ਨੂੰ ਕਦੇ ਵੀ ਕਿਸੇ ਵੀ ਕੀਮਤ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕੋਈ ਵੀ sikhsangat ਹੈ ਜਿਹੜੀ ਕਦੇ ਵੀ ਇਹਨਾਂ ਨੂੰ ਮੂੰਹ ਨਹੀਂ ਲਾਊਗੀ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਬਹੁਤ ਸਾਰੀਆਂ ਸਿੱਖ ਸੰਗਤਾਂ ਨੂੰ ਜਾਂ ਪੰਥ ਨੂੰ ਇੱਕ ਆਸ ਬੱਝੀ ਸੀ ਕਿ ਜਥੇਦਾਰ ਸਾਹਿਬਾਨ ਦੇ ਵੱਲੋਂ 2 ਦਸੰਬਰ ਨੂੰ ਜਿਹੜੀਆਂ ਧਿਰਾਂ ਨੂੰ ਤੇ ਜਿਹੜੇ ਪੰਥ ਦੇ ਦੋਸ਼ੀ ਲੀਡਰਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਸਖਤ ਸਜ਼ਾਵਾਂ ਦੇਣ ਵਾਸਤੇ ਇੱਕ ਹਦਾਇਤ ਜਾਰੀ ਕੀਤੀ ਗਈ ਸੀ ਤੇ ਇਸੇ ਦੇ ਤਹਿਤ ਹੁਕਮਨਾਮੇ ਜਾਰੀ ਹੋਏ ਸੀ ਤੇ ਹੁਕਮਨਾਮਿਆਂ ਨੂੰ ਕਿਤੇ ਨਾ ਕਿਤੇ ਚੈਲੰਜ ਉਹਨਾਂ ਧਿਰਾਂ ਦੇ ਵੱਲੋਂ ਕੀਤਾ ਗਿਆ ਜਿਹੜੀਆਂ ਧਿਰਾਂ ਨੇ ਲਗਾਤਾਰ ਕੌਮ ਨੂੰ ਢਾਹ ਲਾਈ ਹੈ, ਕੌਮ ਦੇ ਸਿਧਾਂਤਾਂ ਨੂੰ ਢਾਹ ਲਾਈ ਹੈ। ਉਹਨਾਂ ਦੇ ਵਿੱਚ akalidal ਬਾਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਗੱਲ ਹੋਵੇ ਜਾਂ ਤਮਾਮ ਸਾਰੇ ਹੋਰ ਲੀਡਰਾਂ ਦਾ ਜ਼ਿਕਰ ਹੋਵੇ ਜਿਨ੍ਹਾਂ ਨੇ ਜਥੇਦਾਰ ਸਾਹਿਬਾਨ ਨੂੰ ਵੀ ਸਮੇਂ-ਸਮੇਂ ਤੇ ਚੈਲੰਜ ਕੀਤਾ ਏ। ਤੇ ਇਸੇ ਦੇ ਤਹਿਤ ਇੱਕ ਹੋਰ ਕਿਆਸ ਰਾਈ ਸੀ ਕਿ ਜਥੇਦਾਰ giyaniharpreetsingh ਦੇ ਵੱਲੋਂ ਵੀ ਲਾਈਵ ਹੁੰਦਿਆਂ ਹੋਇਆਂ ਬਹੁਤ ਸਾਰੇ ਖਦਸ਼ੇ ਪ੍ਰਗਟਾਏ ਗਏ ਸੀ ਔਰ ਇਉਂ ਜਾਪਦਾ ਕਿ ਉਹ ਖਦਸ਼ੇ ਕਿਤੇ ਨਾ ਕਿਤੇ ਸੱਚ ਹੁੰਦੇ ਵੀ ਨਜ਼ਰ ਆ ਰਹੇ ਨੇ। ਇਸੇ ਦੇ ਤਹਿਤ giyaniharpreetsingh 15 ਦਿਨਾਂ ਦੇ ਵਿਦੇਸ਼ ਦੌਰੇ ਤੇ ਚਲੇ ਗਏ ਨੇ। ਤਮਾਮ ਸਾਰੇ ਸਵਾਲ ਨੇ, ਉਹਨਾਂ ਸਵਾਲਾਂ ਦਾ ਜਵਾਬ ਸਿੱਖ ਨਜ਼ਰੀਏ ਤੋਂ ਡਾਕਟਰ ਭਗਵਾਨ ਸਿੰਘ ਹੁਣਾਂ ਦੇ ਕੋਲੋਂ ਲੈਣ ਦਾ ਯਤਨ ਕਰਾਂਗੇ। ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਸਭ ਤੋਂ ਪਹਿਲਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ 'ਚ ਜਿਵੇਂ ਮੈਂ ਗੱਲ ਕੀਤੀ ਕਿ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਜਾਂ ਜਿਹੜੀਆਂ ਦਿੱਤੀਆਂ ਸਖਤ ਸਜ਼ਾਵਾਂ ਸੀ, ਉਹਨਾਂ ਤੋਂ ਬਾਅਦ ਪੰਥ ਦੇ ਅੰਦਰ ਇੱਕ ਆਸ ਦੀ ਕਿਰਨ ਜਾਗੀ ਸੀ ਕਿ ਜਿਹੜੇ ਪੰਥ ਦੇ ਦੋਸ਼ੀ ਨੇ, ਜਿਨ੍ਹਾਂ ਨੇ ਸਿਧਾਂਤਾਂ ਨੂੰ ਢਾਹ ਲਾਈ ਹੈ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਗਈਆਂ ਨੇ ਤੇ ਹੋਰ ਵੀ ਬਹੁਤ ਸਾਰੇ ਲੋਕ ਇਸ ਚੀਜ਼ ਤੋਂ ਪ੍ਰੇਰਣਾ ਲੈਣਗੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕਿਵੇਂ ਦੇਖਦੇ ਹੋ ਕਿ ਅੱਜ ਜਥੇਦਾਰ giyaniharpreetsingh 15 ਦਿਨਾਂ ਦੇ ਵਿਦੇਸ਼ ਦੌਰੇ ਤੇ ਚਲੇ ਗਏ ਨੇ ਔਰ ਜਿਹੜੀ ਹੁਕਮਨਾਮਿਆਂ ਨੂੰ ਢਾਹ ਲਾਈ ਹੈ, ਉਹਨਾਂ ਦਾ ਫੈਸਲਾ ਕਿਵੇਂ ਹੋਵੇਗਾ? ਕਿਵੇਂ ਇਹਨਾਂ ਤਮਾਮ ਚੀਜ਼ਾਂ ਨੂੰ ਦੇਖਦੇ ਹੋ?
ਬੜੀ ਦੇਰ ਤੋਂ ਬਾਅਦ ਸਿੱਖਾਂ ਨੂੰ ਅਕਾਲ ਤਖਤ ਤੋਂ ਕੁਛ ਆਸ ਦੇ ਕਿਰਨ ਨਜ਼ਰ ਆਈ ਸੀ 2 ਦਸੰਬਰ ਨੂੰ, ਜਦੋਂ ਸਿੰਘ ਸਾਹਿਬਾਨ ਨੇ ਸਾਰੇ akalidal ਦੇ ਲੀਡਰਾਂ ਨੂੰ ਪੇਸ਼ ਹੋਣ ਵਾਸਤੇ ਹੁਕਮ ਦਿੱਤਾ ਤੇ ਉਹਨਾਂ ਨੂੰ ਸਜ਼ਾਵਾਂ ਸੁਣਾਈਆਂ, ਤੇ ਜਿਹੜੇ ਹਿਸਾਬ ਦੇ ਨਾਲ, ਜਿਹੜੇ ਤਰੀਕੇ ਨਾਲ ਅਕਾਲ ਤਖਤ ਦੀ ਫਸੀਲ ਤੋਂ ਇਹ ਸਾਰਾ ਕੁਝ ਹੋਇਆ, ਉਹ ਸਾਰੀ ਦੁਨੀਆ ਨੇ ਦੇਖਿਆ। ਤੇ ਸਾਰੀ ਦੁਨੀਆ ਦੇ ਜਿਹੜੇ ਵੱਡੇ ਵੱਡੇ ਪੋਲੀਟੀਸ਼ੀਅਨ ਨੇ ਜਾਂ ਵੱਡੇ ਵੱਡੇ ਜਿਹੜੇ ਲੀਡਰ ਨੇ, ਉਹਨਾਂ ਨੂੰ ਇਹ ਦੇਖ ਕੇ ਤੇ ਬੜਾ ਵਿਲੱਖਣ ਲੱਗਿਆ ਕਿ ਸਿੱਖ ਧਰਮ ਦੇ ਵਿੱਚ ਇਹ ਚੀਜ਼ ਕਿੱਥੋਂ ਆਈ ਕਿ ਜਿਹੜੇ ਵੱਡੇ ਵੱਡੇ ਲੀਡਰ ਨੇ ਉਹ ਵੀ ਇੱਥੇ ਆ ਕੇ ਨਤਮਸਤਕ ਹੁੰਦੇ ਨੇ। ਇਸ ਚੀਜ਼ ਦੀ ਜਿਹੜੀ ਹੈਰਾਨਗੀ ਸੀ, ਉਹਦਾ ਹਿੰਦੁਸਤਾਨ ਦੀ ਸਰਕਾਰ ਨੇ ਬਹੁਤ ਗੰਭੀਰ ਨੋਟਿਸ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਦੇ ਸਾਰੇ ਹੱਥਕੰਡੇ ਸੀ ਜਿਹੜੇ ਉਹ ਵਰਤੇ ਕਿ ਜਿਹੜਾ 2 ਦਸੰਬਰ ਨੂੰ ਜਿਹੜਾ ਸਾਰਾ ਕੁਝ ਹੋਇਆ ਹੈ, ਉਹ ਸਾਰਾ ਕੁਝ ਤਹਿਸ ਨਹਿਸ ਕੀਤਾ ਜਾਵੇ ਤੇ ਜਿਹੜੀ ਅਕਾਲ ਤਖਤ ਦੀ ਰਿਸਪੈਕਟ ਦੁਨੀਆ ਦੇ ਵਿੱਚ ਜਿਹੜੀ ਬਣੀ ਹੈ ਜਾਂ ਸਿੱਖ ਧਰਮ ਦੇ ਵਿੱਚ, ਸਿੱਖ ਲੋਕਾਂ ਦੇ ਵਿੱਚ ਜਿਹੜੀ ਬਣੀ ਹੈ, ਉਸ ਨੂੰ ਤਹਿਸ ਨਹਿਸ ਕੀਤਾ ਜਾਵੇ। ਉਸ ਦੇ ਉੱਤੇ ਪਤਾ ਨਹੀਂ ਸਰਕਾਰ ਨੇ ਕਿੰਨੇ ਕੁ ਪੈਸੇ ਖਰਚ ਕੀਤੇ ਨੇ, ਕਿੰਨਾ ਕੁ ਆਪਦਾ ਮੀਡੀਆ ਖਰਚ ਕੀਤਾ ਹੈ, ਪਰ ਸਿੱਖਾਂ ਨੂੰ ਇਸ ਗੱਲ ਦਾ ਅਜੇ ਪਤਾ ਨਹੀਂ ਕਿ ਸੈਂਟਰ ਦੀ ਸਰਕਾਰ ਨੇ ਇਹ ਕਿਉਂ ਕੀਤਾ। ਕਿਉਂਕਿ ਮੈਂ ਜਿੰਨੀਆਂ ਵੀ ਸਿੱਖ ਇਤਿਹਾਸ ਦੀਆਂ ਕਿਤਾਬਾਂ ਪੜ੍ਹੀਆਂ ਨੇ ਪੁਰਾਣੀਆਂ, ਅੰਗਰੇਜ਼ੀ ਦੇ ਵਿੱਚ ਹੋਣ ਜਾਂ ਦੂਜੀਆਂ ਭਾਸ਼ਾਵਾਂ ਦੇ ਵਿੱਚ ਹੋਣ, ਉਹਨਾਂ ਵਿੱਚ ਹਮੇਸ਼ਾ ਇਹੋ ਹੀ ਮਿਲਦਾ ਵੀ ਸਿੱਖਾਂ ਦਾ ਜਿਹੜਾ ਇੰਪੀਰੀਅਮ ਵਿਦਇਨ ਇੰਪੀਰੀਓ ਹੈ, ਜਿਹੜਾ ਇਹ ਪ੍ਰਿੰਸੀਪਲ ਹੈ, ਇਹ ਸਿੱਖਾਂ ਦੇ ਵਿੱਚ ਅਟਲ ਪ੍ਰਿੰਸੀਪਲ ਹੈ ਤੇ ਇਹਨੂੰ ਕੋਈ ਮਲੀਆਮੇਟ ਨਹੀਂ ਕਰ ਸਕਦਾ। ਤੇ ਇਹ ਪ੍ਰਿੰਸੀਪਲ ਹੈ ਜਿਹੜਾ ਉਹ ਸਿੱਖ ਧਰਮ ਦੇ ਵਿੱਚ ਲਾਗੂ ਕੀਤਾ ਮਹਾਰਾਜ ਛੇਵੇਂ ਪਾਤਸ਼ਾਹ ਨੇ। ਵੈਸੇ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇਹ ਸ਼ੁਰੂ ਕਰਤਾ ਸੀ, ਜਦੋਂ ਉਹਨਾਂ ਨੇ ਸਾਰੇ ਰਾਜਿਆਂ ਨੂੰ ਕਿਹਾ, ਰਾਜੇ ਸ਼ੀਂਹ ਮੁਕੱਦਮ ਕੁੱਤੇ ਤੇ ਬਾਬਰ ਨੂੰ ਜਾਬਰ ਕਿਹਾ, ਉਹਨਾਂ ਨੇ ਸਾਰਿਆਂ ਨੂੰ ਕਿਹਾ ਕਿ ਉੱਥੇ ਉਹਨਾਂ ਨੇ ਇਹੋ ਸ਼ੋਅ ਕੀਤਾ ਕਿ ਤੁਸੀਂ ਐਬਸੋਲਿਊਟ, ਤੁਹਾਡੇ ਕੋਲ ਪਾਵਰ ਨਹੀਂ ਹੈਗੀ, ਐਬਸੋਲਿਊਟ ਪਾਵਰ ਹੈ ਜਿਹੜੀ ਉਹ ਪਰਮਾਤਮਾ ਕੋਲੇ ਆ ਤੇ ਪਰਮਾਤਮਾ ਜਿਹੜਾ ਤਖਤ ਹੈ ਉਹ ਵੱਡਾ ਤੁਹਾਡੇ ਤੋਂ। ਤੇ ਇਹ ਚੀਜ਼ਾਂ ਨੇ ਜਿਹੜੀਆਂ ਉਹ ਚੱਲਦੀਆਂ ਚੱਲਦੀਆਂ ਇੱਥੋਂ ਤੱਕ ਆ ਗਈਆਂ ਕਿ ਸਾਨੂੰ ਆਪਦਾ ਹੱਥ, ਆਪਦਾ ਅਸੀਂ ਰਾਜ ਬਣਾ ਵੀ ਲਿਆ, ਲੇਕਿਨ ਰਾਜ ਬਣਾਉਣ ਤੋਂ ਬਾਅਦ ਫਿਰ ਅਸੀਂ ਜਿਹੜੇ ਅਸਲੀ ਅਸੂਲ ਸੀ ਮੀਰੀ ਤੇ ਪੀਰੀ ਦੇ, ਉਹਦੇ ਤੋਂ ਅਸੀਂ ਥਿੜਕ ਗਏ ਕਿਸੇ ਕਿਸੇ ਢੰਗ ਕਰਕੇ। ਥਿੜਕੇ ਵੀ ਕਿਉਂ? ਕਿਉਂਕਿ ਜਿਹੜਾ ਹਿੰਦੂਇਜ਼ਮ ਦੇ ਵਿੱਚ ਜਿਹੜਾ ਬ੍ਰਾਹਮਣਵਾਦ ਹੈ, ਉਹ ਬੜਾ ਗੰਭੀਰ ਚੈਲੰਜ ਹੈ ਸਿੱਖੀ ਵਾਸਤੇ। ਕਿਉਂਕਿ ਮਹਾਰਾਜ ਨੇ ਤਾਂ ਹੀ ਕਿਹਾ ਹੈ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਉਹ ਸਾਫ਼ ਉਹਨਾਂ ਨੇ ਹੁਕਮ ਕੀਤਾ ਕਿ ਜਿਹੜੀ ਵਿਪਰਨ ਕੀ ਰੀਤ ਹੈ, ਜਿਹੜੀ ਬ੍ਰਾਹਮਣਾਂ ਦੀ ਰੀਤ ਹੈ, ਜਿਹੜੀ ਹਿੰਦੂ ਧਰਮ ਦੇ ਵਿੱਚ ਜਿਹੜੀ ਚੱਲਦੀ ਹੈ, ਜਿਹੜੀ ਜਾਤ ਪਾਤ ਜਾਂ ਵਰਨਾਸ਼ਰਮ ਦਾ ਜਿਹੜਾ ਉਹਨਾਂ ਦੇ ਵਿੱਚ ਧਰਮ ਦੇ ਵਿੱਚ ਜਿਹੜਾ ਕੰਸੈਪਟ ਹੈ, ਉਹਨੂੰ ਸਿੱਖ ਬਿਲਕੁਲ ਨਾ ਮੰਨਣ। ਲੇਕਿਨ ਸਾਡੀ ਤਰਾਸਦੀ ਇਹ ਹੋਈ ਕਿ ਅਸੀਂ ਉਹਨੂੰ ਮੰਨ ਲਿਆ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ। ਬ੍ਰਾਹਮਣ ਇੰਨਾ ਚਤਰ ਹੈ, ਬ੍ਰਾਹਮਣ ਇੰਨਾ ਸ਼ੈਤਾਨ ਹੈ ਕਿ ਉਹਨਾਂ ਨੇ ਸਾਡੀ ਸੁਸਾਇਟੀ ਵਿੱਚ, ਸਿੱਖ ਸੁਸਾਇਟੀ ਵਿੱਚ ਗੁਰੂ ਸਾਹਿਬ ਤੋਂ ਲੈ ਕੇ ਹੀ ਉਹਨਾਂ ਨੇ ਆਪਦਾ ਇਨਰੋਡਸ ਇੰਨੀਆਂ ਬਣਾ ਲਈਆਂ, ਇੱਥੋਂ ਤੱਕ ਬਣਾ ਲਈਆਂ ਕਿ ਜਦੋਂ ਸਾਡਾ ਸਿੱਖ ਰਾਜ ਖਤਮ ਹੋਇਆ ਰਣਜੀਤ ਸਿੰਘ ਵਾਲਾ ਖਾਲਸਾ ਰਾਜ, ਉਸ ਤੋਂ ਬਾਅਦ ਇੱਕ JD Cunningham ਹੋਇਆ, ਉਹਨੇ ਹਿਸਟਰੀ ਆਫ the Sikhs ਲਿਖੀ ਹੈ। ਉਹਨੇ ਸਾਰਾ ਕੁਝ ਅੱਖਾਂ 'ਚ ਵੇਖਿਆ ਸੀ, ਅੱਖਾਂ ਨਾਲ ਵੇਖਿਆ ਵੀ ਕਿਸ ਤਰ੍ਹਾਂ ਜੰਗ ਹੋਈ ਹੈ ਤੇ ਜੰਗ ਦੇ ਵਿੱਚ ਜਿਹੜਾ ਕੋਈ ਬ੍ਰਾਹਮਣਿਜ਼ਮ ਨੇ ਰੋਲ ਪਲੇ ਕੀਤਾ ਉਦੋਂ ਸਿੱਖ ਧਰਮ ਨੂੰ ਖਤਮ ਕਰਨ ਵਾਸਤੇ, ਉਹਨੂੰ JD Cunningham ਨੇ ਸਾਫ਼ ਲਿਖਿਆ ਵੀ ਜਿਹੜਾ ਸਿੱਖ ਧਰਮ ਹੈ ਇਹਦੇ ਵਿੱਚ ਬ੍ਰਾਹਮਣੀਕਲ ਜਿਹੜਾ ਸਿਸਟਮ ਹੈ, ਉਹਨੇ ਆਪਦੀਆਂ ਬੜੀਆਂ ਸੀਰੀਅਸ ਇਨਰੋਡਸ ਬਣਾ ਲਈਆਂ ਨੇ ਤੇ ਉਹ ਟਾਈਮ ਦੂਰ ਨਹੀਂ ਜਦੋਂ ਸਿੱਖ ਧਰਮ ਹੈ ਜਿਹੜਾ ਉਹ ਬ੍ਰਾਹਮਣਿਜ਼ਮ ਦੇ ਵਿੱਚ ਜਜ਼ਬ ਹੋ ਜਾਏਗਾ। ਇਹ ਗੱਲ JD Cunningham ਨੇ ਉਦੋਂ ਕਹੀ ਸੀ। ਹਾਲਾਂਕਿ ਉਹ ਉਸ ਜੰਗ ਦਾ ਇੱਕ ਹਿੱਸਾ ਵੀ ਸੀ, ਉੱਥੇ ਅਫਸਰ ਸੀ, ਲੇਕਿਨ ਉਹ ਇਮਾਨਦਾਰ ਫੈਮਿਲੀ ਨੂੰ ਬਿਲੋਂਗ ਕਰਦਾ ਸੀ। ਉਹਨੇ ਇਮਾਨਦਾਰੀ ਨਾਲ ਸਾਰਾ ਕੁਝ ਲਿਖਿਆ ਤੇ ਉਸ ਤੋਂ ਬਾਅਦ ਉਹਦੀ ਭੋਪਾਲ ਦੇ ਵਿੱਚ ਡੈਥ ਹੋ ਗਈ ਤੇ ਉਹਨੂੰ ਸਜ਼ਾ ਦਿੱਤੀ ਗਈ ਅੰਗਰੇਜ਼ਾਂ ਵੱਲੋਂ ਕਿ ਤੂੰ ਇਹ ਸੱਚ ਕਿਉਂ ਲਿਖਿਆ।
ਡਾਕਟਰ ਸਾਹਿਬ, ਅੱਜ ਦੇ ਵਿਸ਼ੇ ਦੇ ਨਾਲ ਜੁੜਦਾ ਹੋਇਆ ਸਵਾਲ ਹੈ ਕਿ ਜੇ akalidal ਬਾਦਲ ਹੈ ਜਿਹੜਾ, ਉਹ ਇਸ ਗੱਲ ਨੂੰ ਲੈ ਕੇ ਕਟਹਿਰੇ ਦੇ ਵਿੱਚ ਵੀ ਹੈ ਕਿ ਲੰਬੇ ਸਮੇਂ ਦੇ ਦਰਮਿਆਨ ਜਿਹੜਾ ਸਿੱਖਾਂ ਦਾ ਸਿਧਾਂਤ ਹੈ ਜਾਂ ਜਥੇਦਾਰ ਸਾਹਿਬਾਨ ਦੇ ਵੱਲੋਂ ਹੁਕਮਨਾਮੇ ਜਾਰੀ ਹੁੰਦੇ ਰਹੇ ਨੇ, ਉਹਨਾਂ ਹੁਕਮਨਾਮਿਆਂ ਦੀ ਲਗਾਤਾਰ ਉਲੰਘਣਾ ਉਹਨਾਂ ਦੇ ਵੱਲੋਂ ਕੀਤੀ ਗਈ। ਕੀ ਲੱਗਦਾ ਕਿ ਜਥੇਦਾਰ ਸਾਹਿਬਾਨ ਦੀ ਇਸ ਉਲੰਘਣਾ ਦੇ ਹੁਕਮ ਵਜੋਂ ਕਿਸ ਤਰੀਕੇ ਦੀ ਭੂਮਿਕਾ ਹੋਣੀ ਚਾਹੀਦੀ ਸੀ?
ਇਹਨਾਂ ਜਥੇਦਾਰਾਂ ਦੇ ਵਿੱਚੋਂ ਮੇਰੀ ਸੰਭਾਲ ਦੇ ਵਿੱਚ ਜਿਹੜਾ ਜਥੇਦਾਰ ਗੁਰਦਿਆਲ ਸਿੰਘ ਅਜਨੋਆ ਸੀ ਨਾ, ਉਹਨੇ ਥੋੜ੍ਹਾ ਬਹੁਤ ਸਟੈਂਡ ਵਾਲੀ ਗੱਲ ਕੀਤੀ ਸੀ। ਹੋਰ ਜਿੰਨੇ ਵੀ ਜਥੇਦਾਰ ਹੋਏ ਨੇ ਜਾਂ ਉਸ ਤੋਂ ਪਹਿਲਾਂ ਮੇਰੇ ਖਿਆਲ ਮੋਹਨ ਸਿੰਘ ਤੁੜ ਵੀ ਹੋਏ ਨੇ, ਇਹਨਾਂ ਦੇ ਵਿੱਚ ਥੋੜ੍ਹਾ ਬਹੁਤ ਮਤਲਬ ਜਿਹੜਾ ਸਿੱਖ ਪ੍ਰਿੰਸੀਪਲ ਨੇ ਉਹਨਾਂ ਦੇ ਹਿਸਾਬ ਨਾਲ ਠੀਕ ਚੱਲੇ ਨੇ। ਉਸ ਤੋਂ ਬਾਅਦ ਜਦੋਂ ਬਾਦਲ ਦਾ ਮਤਲਬ ਸ਼ਾਸਨ ਸ਼ੁਰੂ ਹੋਇਆ, ਜਦੋਂ ਬਾਦਲ ਨੇ ਕੰਟਰੋਲ ਸੰਭਾਲਿਆ ਸਿੱਖ ਧਰਮ ਦਾ, ਉਸ ਤੋਂ ਬਾਅਦ ਤਾਂ ਫਿਰ ਸਿੱਖ ਧਰਮ ਨੂੰ ਡਾਊਨ ਹੀ ਡਾਊਨ, ਡਾਊਨ ਹੀ ਡਾਊਨ ਗਿਆ ਹੈ। ਜਥੇਦਾਰ ਵੀ ਇਹਨੇ ਆਪਦੇ ਲਾਉਣੇ ਸ਼ੁਰੂ ਕਰਤੇ, sgpc ਦੇ ਕੰਟਰੋਲ ਕਰ ਰਿਹਾ। ਜਿੰਨਾ ਚਿਰ ਟੌਹੜਾ ਦਾ ਕੰਟਰੋਲ ਰਿਹਾ sgpc 'ਤੇ, ਓਨਾ ਚਿਰ ਟੌਹੜਾ ਤੇ ਬਾਦਲ ਮਿਲ ਕੇ ਮਤਲਬ ਸਿੱਖੀ ਦਾ ਨੁਕਸਾਨ ਕਰਦੇ ਰਹੇ ਦੋਵੇਂ ਬਰਾਬਰ ਦੇ। ਤੇ ਜਦੋਂ ਟੌਹੜਾ ਖਤਮ ਹੋ ਗਿਆ, ਉਸ ਤੋਂ ਬਾਅਦ ਫਿਰ ਇਕੱਲੇ ਬਾਦਲ ਦੇ ਹੱਥ 'ਚ ਕੰਟਰੋਲ ਆ ਗਿਆ। ਫਿਰ ਤਾਂ ਇਹਨੇ ਕੁਛ ਅੱਗਾ ਪਿੱਛਾ ਵੇਖਿਆ ਹੀ ਨਹੀਂ। ਫਿਰ ਤਾਂ ਸਿੱਖ ਧਰਮ ਨੂੰ ਤੇ ਸਿੱਖ ਸਿਧਾਂਤਾਂ ਨੂੰ ਮਲੀਆਮੇਟ ਕਰਨ ਵਾਸਤੇ ਬਾਦਲ ਨੇ ਤੇ ਬਾਦਲ ਪਰਿਵਾਰ ਨੇ ਆਪਦਾ ਸਾਰਾ ਜ਼ੋਰ ਇਸੇ ਗੱਲ 'ਤੇ ਲਾ ਦਿੱਤਾ ਕਿ ਦਿੱਲੀ ਦੀ ਸਰਕਾਰ ਨੂੰ ਖੁਸ਼ ਕਰਨ ਵਾਸਤੇ ਅਕਾਲ ਤਖਤ ਦੀ ਜਿਹੜੀ ਮਹਿਮਾ ਹੈ ਉਹਨੂੰ ਕਿਸ ਤਰ੍ਹਾਂ ਖਤਮ ਕੀਤਾ ਜਾਏ ਤੇ ਜਿਹੜਾ ਸਿੱਖ ਧਰਮ ਦਾ ਜਿਹੜਾ ਇੰਨਾ ਗਲੋਰੀਫਾਈਡ ਇਤਿਹਾਸ ਹੈ ਉਹਨੂੰ ਕਿਸ ਤਰ੍ਹਾਂ ਖਤਮ ਕੀਤਾ ਜਾਏ। ਭਾਵੇਂ ਕਹਿਣ ਨੂੰ ਤਾਂ ਇਹ ਕਹਿੰਦੇ ਨੇ ਕਿ ਅਸੀਂ ਸ਼ਹੀਦੀ ਸਮਾਰਕਾਂ ਬਣਾਈਆਂ, ਸ਼ਹੀਦੀ ਯਾਦਗਾਰਾਂ ਬਣਾਈਆਂ, ਅਸੀਂ ਬਹੁਤ ਕੁਝ ਕੀਤਾ, ਪਰ ਜੇ ਡੂੰਘਾਈ 'ਚ ਜਾਈਏ ਤਾਂ ਇਹਨਾਂ ਨੇ ਸਿਵਾਏ ਅਕਾਲ ਤਖਤ ਨੂੰ ਤੇ ਸਿੱਖ ਧਰਮ ਨੂੰ ਹਿੰਦੂ ਧਰਮ ਦੇ ਥੱਲੇ ਲਾਉਣ ਤੋਂ ਹੋਰ ਕੁਛ ਨਹੀਂ ਕੀਤਾ। RSS ਦੇ ਥੱਲੇ ਲਾਉਣ ਤੋਂ ਬਗੈਰ ਇਹਨਾਂ ਨੇ ਕੁਛ ਨਹੀਂ ਕੀਤਾ, ਕਿਉਂਕਿ ਇਹਨਾਂ ਦੀ ਸਰਕਾਰ ਦਾ ਜਿਹੜਾ ਆਸਰਾ ਹੈ ਉਹ ਹੀ RSS ਹੁੰਦੀ ਸੀ ਜਾਂ BJP ਹੁੰਦੀ ਸੀ, ਐਵੇਂ ਸਰਕਾਰ ਚਲਾ ਨਹੀਂ ਸੀ ਸਕਦੇ। ਤੇ ਉਹ ਬੜੇ ਤੇਜ਼ ਨੇ। ਹਿੰਦੂ ਧਰਮ ਜਿਹੜਾ ਉਹ ਇਸ ਗੱਲ ਤੋਂ ਬੜਾ ਮਤਲਬ ਬਹੁਤ ਹੀ ਗੰਭੀਰ ਹੈ ਕਿ ਅਸੀਂ ਹਿੰਦੁਸਤਾਨ ਦੇ ਵਿੱਚ ਹਿੰਦੂ ਧਰਮ ਕਾਇਮ ਕਰਨਾ ਤੇ ਹਿੰਦੂ ਧਰਮ ਦਾ ਸ਼ਾਸਨ ਹੋਣਾ ਚਾਹੀਦਾ, ਹਿੰਦੂ ਧਰਮ ਜਿਹੜਾ ਉਹ ਸਟੇਟ ਰਿਲੀਜਨ ਹੋਣਾ ਚਾਹੀਦਾ।
ਹੋਰ ਇੱਥੇ ਕੋਈ ਰਹਿ ਨਹੀਂ ਸਕਦਾ ਹਿੰਦੂ ਧਰਮ ਤੋਂ ਬਿਨਾਂ। ਇਹ ਉਹਨਾਂ ਦਾ ਮਤਲਬ ਫਲਸਫਾ ਹੈ। ਇਸ ਫਲਸਫੇ ਨੂੰ ਬਾਦਲ ਨੇ ਤਹਿ ਦਿਲ ਨਾਲ ਇਹਨੂੰ ਸਿੱਖਾਂ ਦੇ ਉੱਤੇ ਲਾਗੂ ਕੀਤਾ, ਜਿਹਦਾ ਇਹ ਰਿਜ਼ਲਟ ਹੋਇਆ ਕਿ ਜਿਹੜੇ ਸਿੱਖ ਪ੍ਰਿੰਸੀਪਲ ਸੀ ਉਹ ਸਾਰੇ ਮਲੀਆਮੇਟ ਹੋ ਗਏ ਤੇ ਸਿੱਖ ਜਿਹੜੇ ਜਥੇਦਾਰ ਸੀ ਉਹ ਉਹਨਾਂ ਦੇ ਮੁਲਾਜ਼ਮ ਬਣ ਕੇ ਰਹਿ ਗਏ। ਉਹਨਾਂ ਨੂੰ ਕੋਠੀ ਵਿੱਚ ਆ ਕੇ ਉਹਨਾਂ ਨੇ ਫੈਸਲੇ ਕੀਤੇ। ਇੱਥੋਂ ਤੱਕ ਕਿ ਜਿਹੜਾ ਸਰਸੇ ਵਾਲਾ ਸਾਧ ਹੈ, ਉਹਦਾ ਹੁਣ ਤੁਸੀਂ ਹਾਲ ਵੇਖ ਲਓ ਕਿ ਉਹ ਕਿਸ ਤਰ੍ਹਾਂ ਉਹਨੂੰ ਪਰੋਲ ਦਿੱਤੀ ਜਾਂਦੀ ਹੈ, ਕਿਸ ਤਰ੍ਹਾਂ ਉਹਨੂੰ ਬਾਹਰ ਲਿਆਂਦਾ ਜਾਂਦਾ। ਪਰ ਇਹਦਾ ਜਿਹੜਾ ਲੌਂਗ ਟਾਈਮ ਇਫੈਕਟ ਹੈ ਨਾ, ਉਹ ਇਹ ਹੋਊਗਾ ਵੀ ਬੀਜੇਪੀ ਦੀ ਜਿਹੜੀ ਸਰਕਾਰ ਹੈ ਉਹ 'ਤੇ ਬਹੁਤ ਡੂੰਘਾ ਇਹਦਾ ਅਸਰ ਪਊਗਾ। ਬੀਜੇਪੀ ਦੀ ਸਰਕਾਰ ਹੈ ਜਿਹੜੀ, ਉਹ ਸਦਾ ਵਾਸਤੇ ਹਿੰਦੁਸਤਾਨ ਤੋਂ ਖਤਮ ਹੋ ਜਾਏਗੀ ਜੇ ਇਹਨਾਂ ਨੇ ਸਿੱਖ ਧਰਮ ਦੇ ਨਾਲ ਆਡਾ ਲਾਇਆ, ਜਿਸ ਤਰ੍ਹਾਂ ਇਹਨਾਂ ਨੇ ਪਰੋਲ ਦੇਈ ਜਾਂਦੇ ਵਾਰ-ਵਾਰ ਉਹਨੂੰ ਵੋਟਾਂ ਲੈਣ ਵਾਸਤੇ।
ਡਾਕਟਰ ਸਾਹਿਬ, ਇੱਕ ਇਹ ਵੀ ਵੱਡਾ ਸਵਾਲ ਰਿਹਾ ਕਿ ਜਿਹੜਾ ਜਥੇਦਾਰ ਸਾਹਿਬਾਨ ਦਾ ਅਹੁਦਾ ਜਾਂ ਸਤਿਕਾਰ ਬਹਾਲ ਕਰਨ ਦੀ ਗੱਲ ਹੋਵੇ ਤਾਂ ਉਹਦੇ ਵਿੱਚ ਜਥੇਦਾਰ ਗੁਰਬਚਨ ਸਿੰਘ ਤੋਂ ਬਾਅਦ ਜਿਹੜਾ ਜਥੇਦਾਰੀ ਦਾ ਵਕਾਰ ਡਿੱਗਿਆ ਹੋਇਆ ਸੀ, ਉਹਨੂੰ ਖੜਾ ਕਰਨ ਦੇ ਵਿੱਚ ਹਰਪ੍ਰੀਤ ਸਿੰਘ ਦੀ ਵੱਡੀ ਜ਼ਿੰਮੇਵਾਰੀ ਰਹੀ ਔਰ ਉਹਨਾਂ ਨੇ ਭੂਮਿਕਾ ਵੀ ਅਦਾ ਕੀਤੀ। ਔਰ ਇਸੇ ਨੂੰ ਲੈ ਕੇ ਹਰਪ੍ਰੀਤ ਸਿੰਘ ਦੇ ਉੱਪਰ ਵੱਡੇ ਸੰਗੀਨ ਦੋਸ਼ ਲਗਾਏ ਗਏ, ਤਿੰਨ ਮੈਂਬਰੀ ਕਮੇਟੀ ਬਣਾਈ ਗਈ। ਉਸ ਤੋਂ ਬਾਅਦ jathedarraghbirsingh ਦਾ ਵੀ ਬਿਆਨ ਆਇਆ ਕਿ sgpc ਕਿਵੇਂ ਜਾਂਚ ਕਰ ਸਕਦੀ ਹੈ। ਇਸੇ ਨੂੰ ਲੈ ਕੇ ਹਰਪ੍ਰੀਤ ਸਿੰਘ ਲਾਈਵ ਹੁੰਦੇ, ਉਹ ਕਹਿੰਦੇ ਜਿਹੜੀ ਤਿੰਨ ਮੈਂਬਰੀ ਕਮੇਟੀ ਮੇਰੇ ਖਿਲਾਫ ਬਣਾਈ ਹੈ, ਉਹਨਾਂ ਨੇ ਕਾਰਵਾਈ ਤੇਜ਼ ਕਰਤੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਵੀ ਪਤਾ ਕਿ ਮੇਰੇ ਖਿਲਾਫ ਕੀ ਰਿਪੋਰਟ ਦੇਣੀ ਹੈ। ਇਹਨਾਂ ਤਮਾਮ ਸਾਰੇ ਸਵਾਲਾਂ ਦੇ ਬਾਬਤ jathedar akaltakhatsahib giyaniharpreetsingh ਦੀ ਭੂਮਿਕਾ ਕੀ ਹੋਣੀ ਚਾਹੀਦੀ ਸੀ?
ਦੇਖੋ, ਮੈਂ giyaniharpreetsingh ਹੋਰਾਂ ਨੂੰ ਤਿੰਨ ਚਾਰ ਵਾਰ ਮਿਲਿਆ ਦਮਦਮਾ ਸਾਹਿਬ ਜਾ ਕੇ, ਤੇ ਉਹ ਇੱਕ ਕਿਸਮ ਦੇ ਤੁਸੀਂ ਸਮਝ ਲਓ PhD ਦੇ ਸਟੂਡੈਂਟ ਵੀ ਰਹੇ ਨੇ। ਸਾਡੇ ਜਿਹੜੇ ਦੋਸਤ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਜਿਹੜੇ ਜਿਨ੍ਹਾਂ ਨੇ PhD ਕੀਤੀ ਹੋਈ ਹੈ, ਡਾਕਟਰ ਰਹੇ ਨੇ, ਉਹਨਾਂ ਦੇ ਉਹ ਸਟੂਡੈਂਟ ਰਹੇ ਨੇ। ਤੇ ਮਿਸ਼ਨਰੀ ਕਾਲਜ ਦੇ ਜਿੱਥੇ ਉਹ ਪੜ੍ਹੇ ਨੇ, ਉੱਥੇ ਪ੍ਰੋਫੈਸਰ ਲਾਭ ਸਿੰਘ ਪ੍ਰਿੰਸੀਪਲ ਹੁੰਦੇ ਸੀ, ਉਹ ਵੀ ਸਾਡੇ ਦੋਸਤ ਰਹੇ ਨੇ। ਤੇ ਸਾਨੂੰ ਪਤਾ ਹੈ ਸਾਰਾ ਕਿ ਹਰਪ੍ਰੀਤ ਸਿੰਘ ਗਿਆਨੀ ਹੈ ਜਿਹੜੇ, ਉਹ ਪੜ੍ਹੇ ਲਿਖੇ ਮਤਲਬ ਜਥੇਦਾਰ ਹੋਏ ਨੇ। ਉਸ ਤੋਂ ਪਹਿਲਾਂ ਗੁਰਬਚਨ ਸਿੰਘ ਹੋਰੀਂ ਜਾਂ ਦੂਜੇ ਤੀਜੇ ਜਿਹੜੇ ਜਥੇਦਾਰ ਸੀ, ਉਹਨਾਂ ਦੀ ਕੋਈ ਅਕੈਡਮਿਕ ਕੁਆਲੀਫਿਕੇਸ਼ਨ ਹੈ ਨਹੀਂ ਸੀ, ਨਾ ਉਹਨਾਂ ਨੂੰ ਕੋਈ ਪਤਾ ਹੀ ਸੀ। ਤੇ ਮੈਨੂੰ ਲੱਗਦਾ giyaniharpreetsingh ਹੋਰਾਂ ਨੇ ਸਰਦਾਰ ਕਪੂਰ ਸਿੰਘ ਹੋਰਾਂ ਦੇ ਆਰਟੀਕਲ ਜ਼ਰੂਰ ਪੜ੍ਹੇ ਹੋਣਗੇ। ਜੇ ਨਹੀਂ ਪੜ੍ਹੇ ਤਾਂ ਮੈਂ ਉਹਨਾਂ ਨੂੰ ਜਦੋਂ ਮਿਲਿਆ ਉਦੋਂ ਕਹੂੰਗਾ ਵੀ ਤੁਸੀਂ ਪੜ੍ਹੋ। ਦੋ ਤਿੰਨ ਆਰਟੀਕਲ ਉਹਨਾਂ ਨੇ ਲਿਖੇ ਨੇ ਸਰਦਾਰ ਕਪੂਰ ਸਿੰਘ ਹੋਰਾਂ ਨੇ। ਇੱਕ ਤਾਂ ਇਹ Theo Political Status of Golden Temple, Darbar Sahib ਦਾ ਤੇ ਅਕਾਲ ਤਖਤ ਦਾ ਥੀਓ ਪੋਲੀਟੀਕਲ ਸਟੇਟਸ ਕੀ ਹੈ। ਇਹਦੇ ਵਿੱਚ ਉਹਨਾਂ ਨੇ ਦਰਬਾਰ ਸਾਹਿਬ ਨੂੰ ਤੇ ਅਕਾਲ ਤਖਤ ਦੇ ਨੂੰ ਤੇ ਸਿੱਖ ਧਰਮ ਨੂੰ ਦੁਨੀਆ ਦੇ ਜਿੰਨੇ ਧਰਮ ਨੇ ਉਹਨਾਂ ਸਾਰਿਆਂ ਨਾਲ ਕੰਪੇਅਰ ਕੀਤਾ। ਇਸਲਾਮ ਨਾਲ ਵੀ ਕੰਪੇਅਰ ਕੀਤਾ, ਹਿੰਦੂ ਧਰਮ ਨਾਲ ਵੀ ਕੰਪੇਅਰ ਕੀਤਾ, ਜੂਡਾਇਜ਼ਮ ਨਾਲ ਵੀ ਕੰਪੇਅਰ ਕੀਤਾ ਹੈ। ਇੱਥੇ ਆ ਕੇ ਉਹ ਇਹ ਲਿਖਦੇ ਨੇ ਕਿ ਜਿਹੜਾ ਸਿੱਖ ਧਰਮ ਦਾ ਜਿਹੜਾ ਅਕਾਲ ਤਖਤ ਦਾ ਤੇ ਦਰਬਾਰ ਸਾਹਿਬ ਦਾ ਜਿਹੜਾ ਕੰਸੈਪਟ ਹੈ, ਉਹ ਹਿੰਦੂਆਂ ਦੀ ਕਾਂਸ਼ੀ, ਮੁਸਲਮਾਨਾਂ ਦਾ ਮੱਕਾ ਤੇ ਯਹੂਦੀਆਂ ਦਾ ਜਰੂਸਲਮ, ਇਹਨਾਂ ਦੇ ਨਾਲ ਰਲਦਾ ਮਿਲਦਾ, ਪਰ ਇਹਨਾਂ ਤੋਂ ਥੋੜ੍ਹਾ ਜਿਹਾ ਉੱਪਰ ਹੈ।
ਉਹ ਉੱਪਰ ਹਰ ਇੱਕ ਦੇ ਵਿੱਚ ਇਹ ਕਹਿੰਦੇ ਨੇ ਵੀ ਕਾਂਸ਼ੀ ਨਾਲੋਂ ਵੀ ਉੱਪਰ ਹੈ, ਮੱਕੇ ਨਾਲੋਂ ਵੀ ਉੱਪਰ ਹੈ ਤੇ ਜਰੂਸਲਮ ਨਾਲੋਂ ਵੀ ਉੱਪਰ ਹੈ। ਉਹ ਉੱਪਰ ਕਿਉਂ ਹੈ? ਕਿਉਂਕਿ ਇਹਦੇ ਵਿੱਚ ਜਿਹੜਾ ਮੀਰੀ ਦਾ ਤਾਂ ਸਿਧਾਂਤ ਹੈਗਾ ਹੀ ਹੈ, ਤੇ ਪੀਰੀ ਦੇ ਸਿਧਾਂਤ ਦੇ ਨਾਲ ਮੀਰੀ ਦਾ ਸਿਧਾਂਤ ਵੀ ਮਿਲਿਆ ਹੋਇਆ। ਹੋਰ ਕਿਸੇ ਧਰਮ ਦੇ ਵਿੱਚ ਇਹ ਗੱਲ ਨਹੀਂ ਹੈਗੀ ਕਿ ਮੀਰੀ ਦੇ ਨਾਲ ਪੀਰੀ ਦਾ ਸਿਧਾਂਤ ਰਲਿਆ ਹੋਵੇ। ਇਹ ਸਿੱਖ ਧਰਮ ਦੀ ਇੱਕ ਮਤਲਬ ਬੜੀ ਵਿਲੱਖਣ ਮਤਲਬ ਦੇਣ ਹੈ ਦੁਨੀਆ ਨੂੰ ਕਿ ਇਹਨੇ ਮੀਰੀ ਤੇ ਪੀਰੀ ਨੂੰ ਇਕੱਠਿਆਂ ਕੀਤਾ, ਹੋਰ ਕਿਸੇ ਧਰਮ ਨੇ ਅਜੇ ਤੱਕ ਨਹੀਂ ਕੀਤਾ ਤੇ ਨਾ ਕੋਈ ਕਰ ਹੀ ਸਕਦਾ। ਜਿਹੜਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਕੀਤਾ ਹੈ ਜਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਜਿਹੜਾ ਬੀਜ ਰੂਪ ਦੇ ਵਿੱਚ ਜਿਹੜਾ ਉਹਨਾਂ ਨੇ ਸ਼ੁਰੂ ਕਰਤਾ ਸੀ, ਇਹ ਗੱਲ ਦੁਨੀਆ ਦੇ ਵਿੱਚ ਕਿਸੇ ਰਹਿਬਰ ਨੇ, ਕਿਸੇ ਪ੍ਰੋਫਟ ਨੇ, ਕਿਸੇ ਵੀ ਹੋਰ ਮਤਲਬ ਵੱਡੇ ਰਹਿਬਰ ਨੇ ਇਹ ਗੱਲ ਨਹੀਂ ਕੀਤੀ ਕਿ ਮੀਰੀ ਤੇ ਪੀਰੀ ਨੂੰ ਇਕੱਠਾ ਕੀਤਾ। ਤੇ ਇਹ ਸਿੱਖਾਂ ਦੇ ਵਿੱਚ ਇਹ ਬੜੀ ਵੱਡੀ ਮਹਾਨ ਗੱਲ ਹੈ, ਜਿਸ ਤੋਂ ਹਿੰਦੁਸਤਾਨ ਦੀ ਸਰਕਾਰ ਹੈ, ਪਹਿਲਾਂ ਅੰਗਰੇਜ਼ਾਂ ਦੀ ਸਰਕਾਰ, ਉਸ ਤੋਂ ਪਹਿਲਾਂ ਮੁਗਲ ਸਰਕਾਰ। ਮੁਗਲ ਸਰਕਾਰ ਤਾਂ ਇੱਥੋਂ ਤੱਕ ਐਡਿਕਟ ਦੇ ਦਿੰਦੀ ਹੁੰਦੀ ਸੀ, ਮਤਲਬ ਫਰਮਾਨ ਜਾਰੀ ਕਰਦੇ ਸੀ ਕਿ ਨਾਨਕ ਪ੍ਰਸਤ ਜਿੱਥੇ ਵੀ ਤੁਹਾਨੂੰ ਮਿਲੇ ਉਹਨੂੰ ਖਤਮ ਕਰ ਦਿਓ। ਇਹਦਾ ਮਤਲਬ ਇਹ ਹੈ ਵੀ ਨਾਨਕ ਪ੍ਰਸਤ ਜਦੋਂ ਉਹ ਕਹਿੰਦਾ ਸੀ ਬਾਦਸ਼ਾਹ, ਉਹਦਾ ਮਤਲਬ ਇਹ ਸੀ ਵੀ ਜਿਹੜਾ ਗੁਰੂ ਨਾਨਕ ਦੇਵ ਦਾ ਜਿਹੜਾ ਪੰਥ ਹੈ ਉਹ ਹੀ ਮੀਰੀ ਤੇ ਪੀਰੀ ਉਹਨਾਂ ਨੇ ਸ਼ੁਰੂ ਕੀਤਾ ਬੀਜ ਰੂਪ ਦੇ ਵਿੱਚ, ਇਸ ਕਰਕੇ ਨਾਨਕ ਪ੍ਰਸਤ ਹੈ ਜਿਹੜਾ ਉਹਨੂੰ ਖਤਮ ਕਰ ਦਿੱਤਾ ਜਾਏ। ਬਲਕਿ ਆਮ ਲੋਕ ਤਾਂ ਇਹ ਸਮਝਦੇ ਉਹਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਸ਼ੁਰੂ ਕੀਤਾ ਜਾਂ ਗੁਰੂ ਗੋਬਿੰਦ ਸਿੰਘ ਨੇ ਸ਼ੁਰੂ ਕੀਤਾ, ਇਹ ਗੱਲ ਨਹੀਂ ਹੈਗੀ। ਜੇ ਇਹ ਹੁੰਦੀ ਤੇ ਬਾਦਸ਼ਾਹ ਇਹ ਨਾ ਫਰਮਾਨ ਜ਼ਰੂਰ ਕਰਦਾ ਕਿ ਨਾਨਕ ਪ੍ਰਸਤ ਜਿੱਥੇ ਮਿਲੇ ਉਹਨੂੰ ਖਤਮ ਕਰ ਦਿਓ।
ਡਾਕਟਰ ਸਾਹਿਬ, ਇੱਕ ਵੱਡਾ ਸਵਾਲ ਇਹ ਕਿਤੇ ਨਾ ਕਿਤੇ ਜਿਹੜੀਆਂ ਸਿੱਖ ਸੰਗਤਾਂ ਨੇ ਜਾਂ ਸਿੱਖ ਚਿੰਤਕ ਨੇ ਉਹਨਾਂ ਦੇ ਮਨਾਂ ਦੇ ਵਿੱਚ ਰਹਿੰਦਾ ਕਿ ਜੇ ਇਸੇ ਤਰੀਕੇ ਦੇ ਨਾਲ ਦੋਸ਼ੀਆਂ ਦੇ ਵਿਰੋਧ ਦੇ ਵਿੱਚ ਹੁਕਮਨਾਮਿਆਂ ਦੀ ਉਲੰਘਣਾ ਹੁੰਦੀ ਰਹੀ, ਦੋਸ਼ੀਆਂ ਦੇ ਵੱਲੋਂ ਲਗਾਤਾਰ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਗਈ, ਤਾਂ ਫਿਰ ਜਿਹੜੇ akaltakhatsahib ਦੇ ਜਥੇਦਾਰ ਨੇ ਜਾਂ ਜਿਹੜਾ ਸਿੱਖੀ ਸਿਧਾਂਤ ਹੈ ਉਹਨੂੰ ਢਾਹ ਨਹੀਂ ਲੱਗੇਗੀ? ਕਿਵੇਂ ਮਾਨ ਮਰਿਆਦਾ ਕਾਇਮ ਰੱਖੀ ਜਾ ਸਕਦੀ ਹੈ?
ਦੇਖੋ, ਇਹ ਮੈਟਾਫਿਜ਼ੀਕਲ ਮਤਲਬ ਸਵਾਲ ਹੈ, ਇਹ ਧਰਮ ਦੇ ਨਾਲ ਜੁੜਿਆ ਹੋਇਆ ਸਵਾਲ ਹੈ, ਕਿਉਂਕਿ ਜੇ ਇਹ ਗੱਲ ਹੋਣੀ ਹੁੰਦੀ ਤੇ ਜਿੰਨਾ ਬਾਦਲਾਂ ਨੇ ਸੱਚੇ ਸੌਦੇ ਸਾਹਿਬ ਦੇ ਨਾਲ ਰਲ ਕੇ ਜਿਹੜਾ ਸਿੱਖੀ ਪਰੰਪਰਾਵਾਂ ਦਾ ਘਾਣ ਕੀਤਾ, ਜਿੱਥੋਂ ਤੱਕ ਇਹ ਪਹੁੰਚਾਇਆ ਹੈ, ਇਹਦਾ ਮਤਲਬ ਇਹ ਹੋਣਾ ਸੀ ਵੀ ਖਤਮ ਹੋ ਜਾਂਦਾ ਅੱਜ ਤੱਕ ਮੀਰੀ ਪੀਰੀ ਦਾ ਸਿਧਾਂਤ ਤੇ ਅਕਾਲ ਤਖਤ ਦਾ ਸਿਧਾਂਤ ਹੀ ਖਤਮ ਹੋ ਜਾਂਦਾ। ਲੇਕਿਨ ਉਹ ਨਹੀਂ ਹੋਇਆ, ਕਿਉਂਕਿ ਉਹਦੇ ਪਿੱਛੇ ਕੋਈ ਮੈਟਾਫਿਜ਼ੀਕਲ ਤਾਕਤ ਹੈ, ਕੋਈ ਮਿਸਟੀਕਲ ਤਾਕਤ ਹੈ ਜਿਹੜੀ ਇਹ ਗੱਲ ਨਹੀਂ ਹੋਣ ਦੇ ਰਹੀ। ਜਿੰਨਾ ਮਰਜ਼ੀ ਜ਼ੋਰ ਲਾ ਲੈ, ਸਰਕਾਰ ਜ਼ੋਰ ਲਾ ਲੈ, ਜਾਂ ਜਿਹੜੇ ਸਿੱਖ ਵਿਰੋਧੀ ਜਿਹੜੇ ਉਹ ਜ਼ੋਰ ਲਾ ਲੈਣ, ਜਾਂ ਜਿਹੜੇ ਦੂਜੇ ਧਰਮਾਂ ਵਾਲੇ ਨੇ ਉਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਉਹ ਇਸ ਸਿਧਾਂਤ ਨੂੰ ਕਦੇ ਵੀ ਖਤਮ ਨਹੀਂ ਕਰ ਸਕਦੇ। ਕਿਉਂਕਿ ਇਹ ਜਿਹੜੀਆਂ ਵੱਡੀਆਂ ਗੱਲਾਂ ਹੁੰਦੀਆਂ ਨਾ, ਧਾਰਮਿਕ ਗੱਲਾਂ ਜਿਹੜੀਆਂ ਹੁੰਦੀਆਂ ਨੇ, ਇਹਨਾਂ ਦੀਆਂ ਜਿਹੜੀਆਂ ਜੜ੍ਹਾਂ ਹੁੰਦੀਆਂ ਨੇ ਉਹ ਬੜੀਆਂ ਮਤਲਬ ਗਹਿਰੀਆਂ, ਬੜੀਆਂ ਡੂੰਘੀਆਂ ਹੁੰਦੀਆਂ ਨੇ, ਆਮ ਆਦਮੀ ਦੀ ਸਮਝ ਤੋਂ ਇਹ ਬਾਹਰ ਹੁੰਦੀਆਂ ਨੇ। ਜੇ ਆਮ ਆਦਮੀ ਇਹ ਸਮਝ ਲਵੇ ਵੀ ਅਸੀਂ ਇਹਨੂੰ ਖਤਮ ਕਰ ਦਿਆਂਗੇ, ਆਮ ਆਦਮੀ ਨਹੀਂ ਖਤਮ ਕਰ ਸਕਦਾ। ਜਿਹਦਾ ਆਪਣੇ ਕੋਲ ਐਗਜ਼ਾਮਪਲ ਸਾਹਮਣੇ ਹੈ ਕਿ ਬਾਦਲਾਂ ਨੇ ਇੰਨਾ ਕੁਛ ਕੀਤਾ, ਇਹਨਾਂ ਸੁਮੇਧ ਸੈਣੀ ਵਰਗੇ ਬੰਦੇ ਨੇ ਜਿਹੜੇ ਉਹਨਾਂ ਨੂੰ DGP ਲਾਇਆ, ਇਜ਼ਹਾਰ ਆਲਮ ਵਰਗੇ ਬੰਦਿਆਂ ਨੂੰ ਇਹਨਾਂ ਨੇ ਕਿੱਥੇ ਪਹੁੰਚਾਇਆ, ਜਿਹੜੇ ਸਿੱਖ ਵਿਰੋਧੀ ਸਨ RSS ਵਾਲੇ ਉਹਨਾਂ ਦਾ ਇਹਨੇ ਕੀ ਕੀਤਾ, ਤੇ ਜਿਹੜਾ ਸੌਦਾ ਸਾਹਿਬ ਸੀ ਇਹਨਾਂ ਨੇ ਬੇਅਦਬੀ ਕੀਤੀ ਗੁਰੂ ਗ੍ਰੰਥ ਸਾਹਿਬ ਦੀ, ਇਹਨਾਂ ਨੂੰ ਇਹਨਾਂ ਨੇ ਮਾਫੀ ਕਿਸ ਤਰ੍ਹਾਂ ਦਿੱਤੀ ਹੈ, ਸਾਰਾ ਕੁਝ ਸਾਡੇ ਆਪਣੇ ਸਾਹਮਣੇ ਹੁਣ, ਤੇ ਉਹਦਾ ਖਮਿਆਜ਼ਾ ਇਹਨਾਂ ਨੂੰ ਕੀ ਭੁਗਤਣਾ ਪਿਆ ਉਹ ਵੀ ਆਪਣੇ ਸਾਹਮਣੇ ਹੈ। sikhsangat ਸਾਰਾ ਕੁਝ ਸਮਝਦੀ ਹੈ। sikhsangat ਹੁਣ ਇਸ ਵੇਲੇ ਬਿਲਕੁਲ ਸਾਰਾ ਕੁਝ ਸਮਝ ਚੁੱਕੀ ਹੈ ਵੀ ਇਹ ਜਿਹੜੇ ਬੰਦੇ ਨੇ ਇਹਨਾਂ ਨੇ ਸਿੱਖ ਧਰਮ ਨੂੰ ਬੜੀ ਢਾਹ ਲਾਈ ਹੈ, ਬਹੁਤ ਨੁਕਸਾਨ ਪਹੁੰਚਾਇਆ ਹੈ ਤੇ ਇਹਨਾਂ ਨੂੰ ਕਦੇ ਵੀ ਕਿਸੇ ਵੀ ਕੀਮਤ 'ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕੋਈ ਵੀ sikhsangat ਹੈ ਜਿਹੜੀ ਕਦੇ ਵੀ ਇਹਨਾਂ ਨੂੰ ਮੂੰਹ ਨਹੀਂ ਲਾਊਗੀ। ਤੇ ਜਿਹੜਾ ਕੋਈ ਨਵਾਂ sikhpanth ਦਾ ਜਾਂ ਸਿੱਖ ਰਹਿਬਰ ਕੋਈ ਅੱਗੇ ਆਊਗਾ ਸਿੱਖ ਧਰਮ ਦੇ ਫਲਸਫੇ ਨੂੰ ਅੱਗੇ ਲੈ ਕੇ, ਉਹੀ ਜਿਹੜੀ ਗੱਲ ਹੈ ਉਹ ਅੱਗੇ ਚੱਲੂਗੀ। ਇਹਨਾਂ ਦੀ ਗੱਲ ਹੁਣ ਬਿਲਕੁਲ ਖਤਮ ਹੈ।
ਇਹ ਵੀ ਇੱਕ ਸਵਾਲ ਰਹਿੰਦਾ ਕਿ ਜਦੋਂ ਜਥੇਦਾਰਾਂ ਨੂੰ ਲਾਂਭੇ ਕਰਨਾ ਹੁੰਦਾ, ਜਿਨ੍ਹਾਂ ਨੇ ਬਾਗੀ ਤੇਵਰ ਚੱਕੇ ਜਾਂ ਉਹ ਪੰਥ ਦੀ ਆਵਾਜ਼ ਨੂੰ ਬੁਲੰਦ ਕਰਦੇ ਰਹੇ, ਤਾਂ ਜਥੇਦਾਰਾਂ ਦੇ ਉੱਪਰ ਕਿਤੇ ਨਾ ਕਿਤੇ ਸੰਗੀਨ ਦੋਸ਼ ਲਾ ਕੇ ਤੇ ਉਹਨਾਂ ਨੂੰ ਪੰਥ ਤੋਂ, ਤਖਤ ਸਾਹਿਬਾਨ ਤੋਂ ਪਾਸੇ ਕਰ ਦਿੱਤਾ ਗਿਆ।
ਇਹ ਨਹੀਂ।
ਹਰਪ੍ਰੀਤ ਸਿੰਘ ਵੀ ਇਸੇ ਚੁਣੌਤੀਆਂ ਦੇ ਨਾਲ ਕਿਤੇ ਨਾ ਕਿਤੇ ਲੜਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਸ਼ੰਕੇ ਵੀ ਪ੍ਰਗਟਾਏ ਜਾ ਰਹੇ ਆ। ਕੀ ਲੱਗਦਾ ਕਿ ਜੇ giyaniharpreetsingh ਦੇ ਵਿਰੋਧ ਦੇ ਵਿੱਚ 3 ਮੈਂਬਰੀ ਕਮੇਟੀ ਦੇ ਵੱਲੋਂ, ਜਿਨ੍ਹਾਂ ਨੂੰ giyaniharpreetsingh ਨੇ ਮੈਸੇਂਜਰ ਆਫ ਬਾਦਲ ਦਾ ਨਾਮ ਦਿੱਤਾ ਹੈ, ਜੇ ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਕਿਰਦਾਰਹੀਨ ਜਥੇਦਾਰ ਸਾਹਿਬਾਨ ਨੂੰ giyaniharpreetsingh ਨੂੰ ਦਿਖਾਉਣ ਦਾ ਯਤਨ ਕੀਤਾ ਜਾਂਦਾ ਹੈ, ਫਿਰ ਪੰਥ ਦਾ ਜਾਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦਾ ਰਿਐਕਟ ਕਿਸ ਤਰ੍ਹਾਂ ਦਾ ਹੋ ਸਕਦਾ?
ਦੇਖੋ, ਇਹ ਗੱਲ ਹੈ ਜਿਹੜੀ giyaniharpreetsingh ਹੋਰਾਂ ਵਾਲੀ ਤੇ ਜਿਹੜੀ ਤੁਸੀਂ ਕੀਤੀ ਪਹਿਲਾਂ ਵੀ ਇਹਦਾ ਕੀ ਰਿਐਕਸ਼ਨ ਹੋਊਗਾ। ਪਹਿਲਾਂ ਇਹਨਾਂ ਨੇ ਭਾਈ ਰਣਜੀਤ ਸਿੰਘ ਜਿਹੜੀ ਉਹਨਾਂ ਦੀ ਲਾਮਿਸਾਲ ਕੁਰਬਾਨੀ ਕੀਤੀ ਉਹਨਾਂ ਨੇ ਸਿੱਖ ਧਰਮ ਵਾਸਤੇ, ਉਹਨਾਂ ਨੂੰ ਜਿਹੜੇ ਤਰੀਕੇ ਨਾਲ ਇਹਨਾਂ ਨੇ ਖੁਆਰ ਕਰਕੇ ਕੱਢਿਆ, ਉਦੋਂ sikhsangat ਨੇ ਭਾਈ ਰਣਜੀਤ ਸਿੰਘ ਹੋਰਾਂ ਦੀ ਬੇਇੱਜ਼ਤੀ ਦਾ ਨੋਟਿਸ ਨਹੀਂ ਲਿਆ, ਜਿਹਦਾ ਖਮਿਆਜ਼ਾ ਸਾਨੂੰ ਹੁਣ ਭੁਗਤਣਾ ਪੈ ਰਿਹਾ। ਜੇ ਉਦੋਂ ਨੋਟਿਸ ਲੈ ਲੈਂਦੀ ਸਿੱਖ ਕੌਮ ਇਸ ਗੱਲ ਦਾ, ਜਿਹੜੇ ਤਰੀਕੇ ਨਾਲ ਬਾਦਲ ਤੇ ਟੌਹੜੇ ਨੇ ਰਣਜੀਤ ਸਿੰਘ ਨੂੰ ਉਦੋਂ ਬਾਹਰ ਕੱਢਿਆ, ਤੇ ਆਹ ਦਿਨ ਸਾਨੂੰ ਨਾ ਦੇਖਣੇ ਪੈਂਦੇ। ਉਸ ਤੋਂ ਬਾਅਦ ਫਿਰ ਹੁਣ ਸਾਡੇ ਸਾਹਮਣੇ ਆ ਗਿਆ ਸਵਾਲ giyaniharpreetsingh ਹੋਰਾਂ ਦਾ। giyaniharpreetsingh ਹੋਰਾਂ ਨੇ ਠੀਕ ਕਿਹਾ ਕਿ ਪਹਿਲਾਂ ਵੀ ਇਹ ਸਾਰੇ ਜਥੇਦਾਰਾਂ ਨੂੰ ਇਸ ਤਰ੍ਹਾਂ ਖੁਆਰ ਕਰਕੇ ਕਰਦੇ ਰਹੇ ਨੇ, ਕਿਉਂਕਿ ਜਿਹੜਾ sgpc ਦਾ ਐਕਟ ਬਣਾਇਆ ਹੋਇਆ ਉਹ ਅੰਗਰੇਜ਼ਾਂ ਨੇ ਬਣਾਇਆ ਸੀ ਤੇ ਅੰਗਰੇਜ਼ਾਂ ਨੇ ਇਸ ਤਰੀਕੇ ਨਾਲ ਉਹ ਐਕਟ ਬਣਾਇਆ ਕਿ ਜਿਹਦੇ ਨਾਲ ਉਹਨਾਂ ਨੇ ਜਿਹੜੇ ਸਾਡੇ ਜਥੇਦਾਰ ਨੇ ਉਹਨਾਂ ਨੂੰ sgpc ਦੀ ਵਰਕਿੰਗ ਕਮੇਟੀ ਦੇ ਅੰਡਰ ਕਰਤਾ, ਜਿਹੜਾ ਕਿ ਬਿਲਕੁਲ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਇੰਡੀਪੈਂਡੈਂਟ ਹੋਣੇ ਚਾਹੀਦੇ ਨੇ ਜਥੇਦਾਰਾਂ ਦਾ ਜਿਹੜਾ ਸਾਰਾ ਕੰਮ ਕਰਨ ਦਾ ਢੰਗ ਹੈ ਜਿਹੜਾ ਉਹ ਵੀ ਇੰਡੀਪੈਂਡੈਂਟ ਹੋਣਾ ਚਾਹੀਦਾ। ਲੇਕਿਨ ਸਿੱਖ ਕੌਮ ਨੇ ਵੀ ਇਸ ਚੀਜ਼ ਦਾ ਨੋਟਿਸ ਨਹੀਂ ਲਿਆ। ਨੋਟਿਸ ਲੈਂਦੇ ਰਹੇ ਨੇ ਜਿਹੜੇ ਚੰਗੇ ਬੰਦੇ ਸੀ, ਜਿਹੜਾ ਸਿਧਾਂਤਕ ਬੰਦੇ ਸੀ ਉਹ ਲੈਂਦੇ ਰਹੇ ਨੇ ਨੋਟਿਸ। ਲੇਕਿਨ ਇਹ ਜਿਹੜਾ ਮਤਲਬ ਸੈਂਟਰ ਦੀ ਜਿਹੜੀ ਹਿੰਦੂਵਾਦੀ ਸਰਕਾਰ, ਬ੍ਰਾਹਮਣਵਾਦੀ ਜਿਹੜੀ ਸਰਕਾਰ ਹੈ ਨਾ, ਉਹਨਾਂ ਨੂੰ ਇਹ ਚੀਜ਼ ਬਹੁਤ ਚੁੱਭਦੀ ਸੀ। ਪਹਿਲਾਂ ਉਹਨਾਂ ਨੇ ਇਸੇ ਕਰਕੇ ਖਾਲਸਾ ਰਾਜ ਤੇ ਖਾਲਸਾ ਦਰਬਾਰ ਤੇ ਰਾਜ ਖਾਲਸਾ, ਸਰਕਾਰ ਖਾਲਸਾ, ਦਰਬਾਰ ਖਾਲਸਾ, ਇਹ ਤਿੰਨ ਕੰਸੈਪਟ ਜਿਹੜੇ ਬੜੀ ਕੁਰਬਾਨੀ ਤੋਂ ਬਾਅਦ ਸਾਡੇ ਇਤਿਹਾਸ ਦੇ ਵਿੱਚ ਆਏ ਸੀ। ਤਿੰਨਾਂ ਕੰਸੈਪਟਾਂ ਨੂੰ ਹੀ ਬ੍ਰਾਹਮਣਵਾਦ ਨੇ ਖਤਮ ਕੀਤਾ ਤੇ ਬ੍ਰਾਹਮਣਵਾਦ ਨੇ ਖਤਮ ਕਰਕੇ ਫਿਰ ਸਿੱਖਾਂ ਨੂੰ ਆਪਦੇ ਵਿੱਚ ਅਸਿਮੀਲੇਟ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੀ ਅਜੇ ਤੱਕ ਲਗਾਤਾਰ ਜਾਰੀ ਹੈ ਕਿ ਸਿੱਖ ਧਰਮ ਨੂੰ ਕਿਸ ਤਰ੍ਹਾਂ ਅਸਿਮੀਲੇਟ ਕੀਤਾ ਜਾਵੇ ਹਿੰਦੂ ਧਰਮ ਦੇ ਵਿੱਚ। ਲੇਕਿਨ ਉਹ ਇਸ ਗੱਲ 'ਤੇ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਜਿਹੜਾ ਅਕਾਲ ਤਖਤ ਦੀ ਨੀਂਹ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਰੱਖੀ ਹੈ ਤੇ ਬੀਜ ਰੂਪ ਦੇ ਵਿੱਚ ਗੁਰੂ ਨਾਨਕ ਦੇਵ ਨੇ ਰੱਖੀ ਹੋਈ ਹੈ ਤੇ ਭਾਈ ਗੁਰਦਾਸ ਤੇ ਭਾਈ ਬੁੱਢਾ ਜੀ ਨੇ ਇਹਦੀ ਕੰਸਟਰਕਸ਼ਨ ਸਾਰੀ ਕੀਤੀ ਹੋਈ ਹੈ। ਇਸ ਵਾਸਤੇ ਇਹ ਜਿਹੜਾ ਕੰਸੈਪਟ ਹੈ, ਇਹਨੂੰ ਸਮਝਣ ਵਾਸਤੇ ਬੜੇ ਕਈ ਯੁੱਗ ਤਪੱਸਿਆ ਕਰੇ ਬੰਦਾ ਤਾਂ ਇਸ ਗੱਲ ਦੀ ਸਮਝ ਆਉਂਦੀ ਵੀ ਇਹ ਜਿਹੜਾ ਕੰਸੈਪਟ ਹੈ ਮਹਾਰਾਜ ਨੇ ਕਿੱਥੋਂ, ਇਹ ਧੁਰੋਂ ਹੀ ਜਿਸ ਤਰ੍ਹਾਂ ਆਇਆ ਲੱਗਦਾ, ਜਿਸ ਤਰ੍ਹਾਂ ਮਹਾਰਾਜ ਨੇ ਵੇਈਂ ਨਦੀ ਚੁੱਭੀ ਮਾਰਨ ਤੋਂ ਬਾਅਦ ਜਿਹੜਾ ਅਕਾਲ ਤਖਤ ਦੇ ਹਜ਼ੂਰ ਪੇਸ਼ ਹੋਏ, ਉਥੋਂ ਮੂਲ ਮੰਤਰ ਲਿਆਂਦਾ। ਇਸ ਤਰ੍ਹਾਂ ਦੀ ਗੱਲ ਜਿਸ ਤਰ੍ਹਾਂ ਦਸਮ ਪਾਤਸ਼ਾਹ ਨੇ ਲਿਖੀ ਹੋਈ, ਅਸੀਂ ਤਪੱਸਿਆ ਕਰਦੇ ਸਨ, ਸੱਦਿਆ ਗਿਆ ਤੇ ਮਹਾਰਾਜ ਨੇ ਕਿਹਾ, ਮੈਂ ਆਪਣਾ ਸੋ ਤੋਹਿ ਨਿਵਾਜਾ, ਪੰਥ ਪ੍ਰਚੁਰ ਕਰਬੇ ਕੋ ਸਾਜਾ। ਇਹ ਜਿਹੜੀਆਂ ਗੱਲਾਂ ਨੇ, ਇਹ ਉੱਪਰ ਦੇ ਲੈਵਲ ਦੀਆਂ ਗੱਲਾਂ ਨੇ ਤੇ ਉੱਪਰ ਦੇ ਲੈਵਲ ਤੱਕ ਕੋਈ ਕੋਈ ਬੰਦਾ ਪਹੁੰਚਦਾ। ਹੈਨ ਬਿਰਲੇ ਘਣੇ ਨਾਹੀ ਫੈਲ ਫੱਕਰ ਸੰਚਾਰ ਸੰਸਾਰ। ਉਹ ਜਿਹੜਾ ਕੋਈ ਵਿਰਲਾ ਬੰਦਾ ਹੁੰਦਾ, ਉਹ ਇਸ ਗੱਲ ਨੂੰ ਸਮਝਦਾ ਤੇ ਉਸੇ ਕਰਕੇ ਹੀ ਫਿਰ ਇਹ ਜਿਹੜਾ ਸਾਰਾ ਕੰਸੈਪਟ ਉਹ ਖੜਾ ਰਿਹਾ। ਹੁਣ ਜਿਹੜਾ ਇਹ ਖੁਆਰ ਹੋ ਰਹੇ ਨੇ, ਜੇ ਹੋਰ ਖੁਆਰ ਹੋਣਗੇ, ਜਿਹੜੇ ਆਪਣੇ ਆਪ ਨੂੰ ਬਾਗੀ ਕਹਿੰਦੇ ਨੇ, ਉਹ ਵੀ ਤਾਂ ਇਹਨਾਂ ਦੇ ਨਾਲ ਹੀ ਸਨ, ਉਹ ਵੀ ਉਹਨਾਂ ਨਾਲੋਂ ਜ਼ਿਆਦਾ ਖੁਆਰ ਹੋਣਗੇ। ਤੇ ਜਿਹੜੇ ਇਹ ਨੇ ਬਾਦਲ ਕੇ, ਇਹਨਾਂ ਦਾ ਤਾਂ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਇਹਨਾਂ ਨੇ ਹੁਣ ਅਵਗਿਆ ਕਰ ਰਹੇ ਨੇ akaltakhatsahib ਦੀ, ਇਹ ਬਹੁਤ ਵੱਡਾ ਗੁਨਾਹ ਕਰ ਰਹੇ ਨੇ sikhsangat ਦੇ ਮਤਲਬ ਸਿਧਾਂਤ ਦੇ ਹਿਸਾਬ ਨਾਲ। ਤੇ ਜਿਹੜਾ sikhsangat ਦੇ ਸਿਧਾਂਤ ਦੇ ਹਿਸਾਬ ਨਾਲ ਜਿਹੜਾ ਗੁਨਾਹ ਕਰਦਾ, ਉਹਨੂੰ ਫਿਰ ਜਿਹੜੀ ਸਜ਼ਾ ਹੈ ਉਹ ਵੀ ਬਹੁਤ ਹੀ ਬੜੀ ਲਾਮਿਸਾਲ ਹੀ ਸਜ਼ਾ ਮਿਲਦੀ। ਕਈ ਸਾਡੇ ਇਤਿਹਾਸ ਦੇ ਵਿੱਚ ਇਹੋ ਜਿਹੀਆਂ ਗੱਲਾਂ ਆਉਂਦੀਆਂ ਨੇ, ਜਦੋਂ ਸਾਨੂੰ ਇਹ ਪਤਾ ਲੱਗਦਾ ਕਿ ਇੱਥੋਂ ਦਾ ਧੱਕਿਆ ਹੋਇਆ ਜਿਹੜਾ ਬੰਦਾ, ਅਕਾਲ ਤਖਤ ਦਾ ਧੱਕਿਆ ਹੋਇਆ ਤੇ ਦਰਬਾਰ ਸਾਹਿਬ ਦਾ ਧੱਕਿਆ ਹੋਇਆ ਬੰਦਾ, ਉਹਨੂੰ ਕਿਤੇ ਵੀ ਢੋਈ ਨਹੀਂ ਮਿਲਦੀ ਤੇ ਇਹਨਾਂ ਨੂੰ ਕਿਤੇ ਵੀ ਢੋਈ ਨਹੀਂ ਮਿਲਣੀ ਹੁਣ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਬਾਕੀ ਇਹ ਵੀ ਸੈਂਟਰ ਦੀ ਸਰਕਾਰ ਇਹਨਾਂ ਦੇ ਨਾਲ ਹੈ, ਉਹ ਖਤਮ ਕਰਨਾ ਚਾਹੁੰਦੀ ਹੈ, ਅਕਾਲ ਤਖਤ ਦੇ ਕੰਸੈਪਟ ਨੂੰ ਖਤਮ ਕਰਨਾ ਚਾਹੁੰਦੀ ਹੈ, ਸਿੱਖ ਧਰਮ ਨੂੰ ਅਸਿਮੀਲੇਟ ਕਰਨਾ ਚਾਹੁੰਦੀ ਹੈ। ਉਹਨਾਂ ਦੀ ਸਾਰੀ ਤਾਕਤ ਇਹਨਾਂ ਦੇ ਨਾਲ ਹੈ ਤੇ ਉਹਨਾਂ ਦੇ ਨਾਲ ਫਿਰ ਜਿਹੜੀ ਸਾਰੀ ਦੂਜੀ ਦੁਨੀਆ ਜਿਹੜੀ ਸਿੱਖਾਂ ਦੇ ਖਿਲਾਫ ਹੈ, ਉਹ ਵੀ ਉਹਨਾਂ ਦੇ ਨਾਲ ਰਲ ਜਾਂਦੀ ਹੈ। ਲੇਕਿਨ ਹੁਣ ਜਿਹੜੇ ਵੱਡੇ ਵੱਡੇ ਜਿਹੜੇ ਦੇਸ਼ ਨੇ, ਜਿਸ ਤਰ੍ਹਾਂ ਅਮਰੀਕਾ ਹੈ ਜਾਂ ਜਿਸ ਤਰ੍ਹਾਂ ਹੋਰ ਜਿਹੜੇ ਸੁਲਝੇ ਹੋਏ ਨੇ ਫਾਈਵ ਆਈਜ਼ ਵਾਲੇ ਜਿਹੜੇ ਦੇਸ਼ ਨੇ, ਉਹ ਸਾਰੇ ਇਸ ਗੱਲ ਨੂੰ ਸਮਝਦੇ ਆ ਕਿ ਸਿੱਖ ਸਿਧਾਂਤ ਦੇ ਨਾਲ ਇਹ ਖਿਲਵਾੜ ਕਰ ਰਹੇ ਆ ਤੇ ਇਹਨਾਂ ਨੂੰ ਰੋਕਿਆ ਜਾਵੇ ਕਿਸ ਢੰਗ ਨਾਲ। ਇੰਟਰਨੈਸ਼ਨਲ ਲੈਵਲ ਤੇ ਇਹ ਗੱਲ ਚੱਲ ਰਹੀ ਹੈ ਤੇ ਉੱਥੇ ਗਲੋਬਲ ਲੈਵਲ ਤੇ ਸਾਡੀ ਬਹੁਤ ਮਦਦ ਮਹਾਰਾਜ ਨੇ ਮਿਸਟੀਕਲ ਵੇ ਨਾਲ ਉੱਪਰੋਂ ਹੀ ਮਦਦ ਹੋ ਰਹੀ ਹੈ ਕੋਈ ਧਰਮ ਤੋਂ।
ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਡਾਕਟਰ ਭਗਵਾਨ ਸਿੰਘ ਹੁਣਾਂ ਦੇ ਨਾਲ akaltakhatsahib ਦੀ ਮਾਨ ਮਰਿਆਦਾ ਤੇ ਜਿਹੜੀਆਂ ਧਿਰਾਂ ਦੇ ਵੱਲੋਂ ਲਗਾਤਾਰ ਚੈਲੰਜ ਕੀਤਾ ਜਾ ਰਿਹਾ, ਇਹਨਾਂ ਤਮਾਮ ਸਾਰੇ ਪੱਖਾਂ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕੀਤਾ। ਤਾਂ ਭਵਿੱਖ ਦੇ ਵਿੱਚ ਵੀ ਕੋਸ਼ਿਸ਼ ਰਹੇਗੀ ਕਿ ਜਥੇਦਾਰ ਸਾਹਿਬਾਨ ਦੇ ਜਾਂ ਜਿਹੜੀਆਂ ਹੋਰ ਧਿਰਾਂ ਨੇ ਉਹਨਾਂ ਦੇ ਬਾਬਤ ਵੀ ਵੱਖ-ਵੱਖ ਸੰਦਰਭ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ।